ਮਤਲਬ ਕਮਾਲ ਦੀ ਕਾਰਾਗਰੀ ਕਰਦੇ ਆ। ਆਹ ਦੇਖ ਲਓ, ਇਹਦਾ ਮੁੱਲ ਆ ਕੋਈ?
ਉਹਨਾਂ ਦਾ ਡਿਮਾਂਡ ਸੀਗਾ ਸਪੈਸ਼ਲ ਜੇ ਤਿੰਨ ਰੰਗ ਕਰਨੇ ਆ, ਤੇ ਮਾਡਲ ਆਪਾਂ ਦੱਸਿਆ ਤੇ ਦੋ ਹਜ਼ਾਰ ਛੇ ਮਾਡਲ ਆ ਜੀ।
ਅੱਛਾ, ਦੋ ਹਜ਼ਾਰ ਛੇ ਮਾਡਲ। ਗੋਪੀ ਵੀਰੇ, ਨੇੜੇ ਕਰਕੇ ਇਹਨੂੰ ਦਿਖਾਉਂਦੇ ਤੁਰੇ ਯਾਰ, ਬੜਾ ਸੋਹਣਾ।
ਆਹ ਚੀਜ਼ ਆ, ਦੋ ਹਜ਼ਾਰ ਛੇ ਮਾਡਲ ਆ ਇਹ।
ਦੋ ਹਜ਼ਾਰ ਛੇ ਦਾ।
ਹਾਂਜੀ, ਤੇ ਇਹ ਕੈਨੇਡਾ ਸ਼ਿਪਿੰਗ ਕਰਨਾ ਜੀ, ਤੇ ਹੈਗਾ ਇਹ ਪੰਜ ਸੌ ਜੀ।
ਤੇ ਇਹ ਕੈਨੇਡਾ ਭੇਜਣਾ ਹੁਣ ਇਹ ਕਲਰ।
ਹਾਂਜੀ, ਇਹਦਾ ਡਬਲ ਸਲੈਂਸਰ ਵੀ ਕੀਤਾ, ਤੁਸੀਂ ਦੇਖ ਸਕਦੇ ਦੋ ਸਲੈਂਸਰ ਆ, ਆਮ 'ਚ ਇੱਕ ਹੁੰਦਾ ਆ।
ਹਾਂ, ਦੋ ਕੀਤੇ ਆ ਜੀ।
ਤੇ ਇੱਕ ਤਰ੍ਹਾਂ ਦਾ ਕਬਾੜ ਸੀਗਾ, ਲੇਕਿਨ ਹੁਣ ਸੋਨਾ ਬਣ ਗਿਆ ਜੀ।
ਦਿਖਾਓ ਫਿਰ ਸਟਾਰਟ।
ਲੋ ਜੀ,
ਲੈ, ਇਹ ਵੀ ਚੱਲਦਾ।
ਚੱਲਦਾ ਜੀ।
ਆਹਾ,
ਇਹ ਵੀ ਲੋ ਜੀ,
ਲੈ ਇਹ ਵੀ ਹੱਥ ਮਾੜੇ ਜਿਹੇ ਨਾਲ ਹੀ।
ਆ ਲੋ,
ਲੈ ਲੈ, ਨਾਲੇ ਕਹਿੰਦੇ ਸੀ ਵੀ ਪੱਟਾਂ 'ਚ ਜਾਨ ਚਾਹੀਦੀ ਆ ਪਹਿਲੀਆਂ 'ਚ।
ਆ ਲੋ,
ਲੈ ਆ ਵੀ ਸਟਾਰਟ ਆਈ।
ਆ ਲੋ ਜੀ।
ਇਹ ਆ ਵੀ ਇਹ ਇਹ ਮਤਲਬ ਟੈਕਨੀਕ ਇਹ ਤੁਹਾਡੇ ਕੋਲੇ ਹੀ ਚੱਲੂ ਜਾਂ ਘਰੇ ਜਾ ਕੇ ਵੀ ਐਂ ਚੱਲੂ?
ਨਹੀਂ ਨਹੀਂ, ਘਰੇ ਵੀ ਲਾ ਲਓ
ਮਤਲਬ ਵੀ ਉਹ ਡੈੱਡ ਹੋਇਆ ਫੜਾ ਕੇ ਜਾਨ ਪਾ ਕੇ ਤੋਰਨ ਦਾ ਤੁਹਾਡਾ ਕੰਮ ਆ।
ਤੁਸੀਂ, ਪਵਾ ਤੁਸੀਂ ਪਵਾ ਬੋਰੇ 'ਚ ਲਿਆ ਕੇ ਪਾ ਕੇ ਦੇ ਜਾਓ ਸਾਨੂੰ, ਤੁਹਾਨੂੰ ਚੱਲਦਾ ਮੋਟਰਸਾਈਕਲ ਸ਼ੋਰੂਮ ਕੰਡੀਸ਼ਨ ਆਪਾਂ ਦੇ ਦੇਵਾਂਗੇ ਜੀ।
ਹਾਂ, ਆਹ ਮੋਟਰਸਾਈਕਲ ਜਿਹੜੇ ਪਏ ਆ ਨਾ, ਪੰਜਾਹ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਪੁਰਾਣੇ ਵਾਲੇ ਆ। ਸਜਾਵਲ ਸਿੰਘ ਆਪਣੇ ਨਾਲ ਵੀਰਾ। ਵੀਰੇ ਗੱਲ ਹੈਗੀ ਏ ਆ, ਇੱਥੋਂ ਖਜ਼ਾਨਾ ਲੱਭਿਆ ਕਿੱਥੋਂ ਤੁਸੀਂ ਆਹ ਹੈ?
ਇਹ ਬਈ ਆਰਮੀ ਵਾਲੇ ਲੋਟ ਤੇ ਆਉਂਦੇ ਬਹੁਤ ਪੁਰਾਣੇ ਪੁਰਾਣੇ ਮੋਟਰਸਾਈਕਲ,
ਹਾਂ, ਸਾਰੇ ਪਏ ਆ ਰਹੇ ਗੋਪੀ ਵੀਰੇ ਸਹੀ। ਅੱਛਾ,
ਠੀਕ ਹੈ। ਇਹ ਤੁਸੀਂ ਹੱਥ ਰੱਖਿਆ ਜਿਹੜਾ, ਇਹ ਹੈਗਾ ਉੱਨੀ ਸੌ ਚੁਹੱਤਰ ਆ ਜੀ।
ਆਹਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਗੁਰਾਇਆਂ ਦੇ ਵਿੱਚ ਆ। ਇੱਧਰਲੇ ਪਾਸੇ ਫਗਵਾੜਾ ਰਹਿ ਗਿਆ ਦਸ ਕਿਲੋਮੀਟਰ ਤੇ ਇੱਧਰ ਫਿਲੌਰ ਰਹਿ ਗਿਆ, ਉਹ ਵੀ ਸੱਤ ਅੱਠ ਦਸ ਕਿਲੋਮੀਟਰ ਦੇ ਸਨ ਤੇ ਵਿਚਕਾਰ ਗੁਰਾਇਆਂ ਪੈਂਦਾ ਵਾ। ਲੋਕ ਇੱਥੇ ਨਾ ਨਵੇਂ ਮੋਟਰਸਾਈਕਲ ਲੈ ਕੇ ਖੜਾ ਜਾਂਦੇ ਆ, ਭਾਈ ਨੂੰ ਬੰਦਾ ਬਣਾ ਦੇ। ਇਸ ਵਕਤ ਸਜਾਵਲ ਇਨਫੀਲਡ ਵਰਕਸ ਵਾਲਿਆਂ ਕੋਲੇ ਲੈ ਕੇ ਆ ਗਿਆ ਤੁਹਾਨੂੰ ਮੈਂ। ਆਹ ਦੇਖੋ ਨਵੇਂ ਮੋਟਰਸਾਈਕਲ ਖੜੇ ਆ ਇੱਥੇ, ਤੁਹਾਨੂੰ ਨਵੇਂ ਮੋਡੀਫਾਈ ਵੀ ਕਰਕੇ ਦੇ ਦੇਣਗੇ, ਪੁਰਾਣੇ ਹੁਣ ਆਰਮੀ ਵਾਲੇ ਉਹ ਵੀ ਮੋਡੀਫਾਈ ਹੋ ਜਾਣਗੇ ਤੇ ਜਿਹੜੇ ਪੁਰਾਣੇ ਮੋਟਰਸਾਈਕਲ ਆ ਤੁਸੀਂ ਖਰੀਦ ਵੀ ਸਕਦੇ ਹੋ। ਆਹ ਦੇਖੋ ਕਿੰਨੇ ਵੱਟ ਕੱਢੇ ਪਏ ਆ। ਆਹ ਦੇਖੋ ਮੋਟਰਸਾਈਕਲ ਕਮਾਲ ਦਾ ਤੁਹਾਨੂੰ ਰੰਗ ਰੂਪ ਨਜ਼ਰ ਆਊਗਾ, ਮਤਲਬ ਕਮਾਲ ਦੀ ਕਾਰਾਗਰੀ ਕਰਦੇ ਆ। ਆਹ ਦੇਖ ਲਓ, ਇਹਦਾ ਮੁੱਲ ਆ ਕੋਈ? ਆਪਣੇ ਵੀਰ ਜੀ ਹੁਣ ਵੀਰ ਸਤਿ ਸ੍ਰੀ ਅਕਾਲ, ਕੀ ਹਾਲ ਸਜਾਵਲ ਸਾਹਿਬ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਵੀਰੇ ਗੱਲ ਹੈਗੀ ਆ ਆ ਯਾਰ ਬਾਹਲੀਆਂ ਰੀਝਾਂ ਲਾਈਆਂ ਹੋਈਆਂ।
ਇਹ ਭਾਜੀ ਡਿਮਾਂਡ ਸੀਗਾ ਭਾਈ ਦਾ, ਕੈਨੇਡੇ ਨੇ, ਉਹਨਾਂ ਦਾ ਡਿਮਾਂਡ ਸੀਗਾ ਸਪੈਸ਼ਲ ਜੇ ਤਿੰਨ ਰੰਗ ਕਰਨੇ ਆ, ਤੇ ਮਾਡਲ ਆਪਾਂ ਦੱਸਿਆ ਤੇ ਦੋ ਹਜ਼ਾਰ ਛੇ ਮਾਡਲ ਆ ਜੀ।
ਅੱਛਾ ਅੱਛਾ, ਦੋ ਹਜ਼ਾਰ ਛੇ ਮਾਡਲ। ਗੋਪੀ ਵੀਰੇ ਨੇੜੇ ਕਰਕੇ ਇਹਨੂੰ ਦਿਖਾਉਂਦੇ ਤੁਰੇ ਯਾਰ, ਬੜਾ ਸੋਹਣਾ।
ਆਹ ਚੀਜ਼ ਆ, ਦੋ ਹਜ਼ਾਰ ਛੇ ਮਾਡਲ ਆ ਇਹ।
ਦੋ ਹਜ਼ਾਰ ਛੇ ਦਾ।
ਹਾਂਜੀ, ਤੇ ਇਹ ਕੈਨੇਡਾ ਸ਼ਿਪਿੰਗ ਕਰਨਾ ਜੀ, ਤੇ ਹੈਗਾ ਇਹ ਪੰਜ ਸੌ ਜੀ, ਪੰਜ ਸੌ ਸੀਸੀ ਹੈ ਇਹ ਜੀ।
ਤੇ ਇਹ ਕੈਨੇਡਾ ਭੇਜਣਾ ਹੁਣ ਇਹ ਪੰਜ ਸੌ ਜੀ।
ਤੇ ਇਹ ਡਿਮਾਂਡ ਤੇ ਕੀਤਾ ਇੱਕੋ ਹੀ ਬੰਦੇ ਦਾ ਆ।
ਅੱਛਾ,
ਤੇ ਇੱਕ ਇਹ ਮੋਟਰਸਾਈਕਲ, ਇੱਕ ਤੁਹਾਡੇ ਨਾਲ ਆਹ ਦੋ ਹਜ਼ਾਰ ਦੋ ਜੀ।
ਆ ਚੈਰੀ ਜਿਹਾ ਕਲਰ।
ਹਾਂਜੀ, ਇਹਦਾ ਡਬਲ ਸਲੈਂਸਰ ਵੀ ਕੀਤਾ, ਤੁਸੀਂ ਦੇਖ ਸਕਦੇ ਦੋ ਸਲੈਂਸਰ ਆ, ਆਮ 'ਚ ਇੱਕ ਹੁੰਦਾ ਆ।
ਹਾਂ, ਦੋ ਕੀਤੇ ਆ ਜੀ।
ਤੇ ਇੱਕ ਤਰ੍ਹਾਂ ਦਾ ਕਬਾੜ ਸੀਗਾ, ਲੇਕਿਨ ਹੁਣ ਸੋਨਾ ਬਣ ਗਿਆ ਜੀ।
ਇਹ ਕਿਹੜਾ ਮਾਡਲ ਸੀ? ਇਹ ਇਹ ਦੋ ਆ, ਆ ਛੇ ਆ,
ਇਹ ਦੋ ਹਜ਼ਾਰ ਦੋ ਆ ਜੀ। ਛੇ ਆ। ਇਸੇ ਤਰੀਕੇ ਨਾਲ ਉਹਨਾਂ ਦੇ ਇੱਕ ਹੋਰ ਬਾਈਕ ਖੜੀ ਆ, ਇਹ ਵੀ ਉਹਨਾਂ ਦਾ ਹੀ ਹੈ, ਕੋਈ ਬੰਦੇ ਦਾ ਕੈਨੇਡਾ ਸ਼ਿਪਿੰਗ ਵੀ ਕਰਨਾ ਆਪਾਂ।
ਇੱਕ ਆ ਖੜੀ। ਅੱਛਾ, ਇਹ ਵੀ ਉਹਨਾਂ ਦਾ ਹੀ ਆ ਨਾ? ਇਹ ਰੰਗ ਰੰਗ ਬਹੁਤ, ਇਹ ਉਹਨਾਂ ਨੇ ਦੱਸਿਆ ਜੇ ਤੁਸੀਂ ਕੀ?
ਰੰਗ ਹਾਂਜੀ, ਨਹੀਂ ਬਾਈ ਦਾ ਸਪੈਸ਼ਲ ਸੀਗਾ ਰੰਗ, ਉਹਨਾਂ ਨੇ ਡਿਮਾਂਡ ਕੀਤਾ ਸੀਗਾ, ਸਾਨੂੰ ਨੈਟ ਤੋਂ ਚੱਕ ਕੇ ਭੇਜਿਆ ਸੀਗਾ ਉਹਨਾਂ ਨੇ ਰੰਗ, ਤੇ ਉਹੀ ਰੰਗ ਕੀਤਾ ਆ।
ਹਾਂ, ਅੱਛਾ, ਬਹੁਤ ਸੋਹਣਾ ਰੰਗ ਬਈ।
ਤੇ ਇਹ ਤਿੰਨੇ ਮੋਟਰਸਾਈਕਲ ਕੈਨੇਡਾ ਜਾਣਾ ਜੀ।
ਰੰਗ ਰੋਗਨ ਵੀ ਤੁਸੀਂ ਕਰਦੇ ਹੋ ਸਾਰਾ?
ਸਾਰੇ ਕੁਝ ਮੋਟਰਸਾਈਕਲ ਤੁਸੀਂ ਪੁਰਾਣਾ ਦੇ ਜਾਓ, ਉਹਨੂੰ ਨਿਊ ਕਰਕੇ ਦੇ ਦੇਵਾਂਗੇ ਆਪਾਂ।
ਬਿਲਕੁਲ। ਹਾਂ, ਮੰਨ ਲਾ ਵੀ ਉਹ ਡੈੱਡ ਹੋਇਆ ਫੜਾ ਉਹ ਜਾਨ ਪਾ ਕੇ ਤੋਰਨ ਦਾ ਤੁਹਾਡਾ ਕੰਮ ਆ।
ਤੁਸੀਂ ਪਵਾ ਤੁਸੀਂ ਪਵਾ ਬੋਰੇ 'ਚ ਲਿਆ ਕੇ ਪਾ ਕੇ ਦੇ ਜਾਓ ਸਾਨੂੰ, ਤੁਹਾਨੂੰ ਚੱਲਦਾ ਮੋਟਰਸਾਈਕਲ ਸ਼ੋਰੂਮ ਕੰਡੀਸ਼ਨ ਆਪਾਂ ਦੇ ਦੇਵਾਂਗੇ ਜੀ।
ਹਾਂ, ਤੇ ਇੱਕ ਮੈਂ ਦੇਖਿਆ ਹੋਰ ਹੈਰਾਨੀ ਵਾਲੀ ਗੱਲ ਸੀ, ਇੱਥੇ ਖੜਾ ਸੀ ਨਵਾਂ, ਉਹ ਤੁਹਾਡੇ ਕੋਲ ਖੜਾ ਕੇ ਜਮਾਂ ਹੀ ਹਜੇ ਉਹ ਬਿਨਾਂ ਕਿੱਕ ਜੀ ਵਾਲਾ।
ਹਾਂਜੀ, ਉਹ ਉਹ ਬਾਈ ਨੇ, ਉਹ ਵੀ ਰਹਿੰਦੇ ਬਾਹਰ, ਤੇ ਉਹ ਨਵਾਂ ਕਢਾ ਕੇ ਤੇ ਉਹ ਕਹਿੰਦੇ ਸਾਨੂੰ ਪੁਰਾਣੇ ਲੁੱਕ ਚਾਹੀਦਾ ਆ, ਉਹ ਵੀ ਮਾੜਾ ਜਿਹਾ ਦਿਖਾ ਦਿੰਦੇ ਆ।
ਅੱਛਾ, ਆਓ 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 ਆ। ਮੈਂ ਦੇਖਿਆ ਵੀ ਇੱਥੇ ਜਮਾਂ ਨਕੋਰ, ਨਵਾਂ ਨਕੋਰ ਹੀ ਖੜਾ ਸੀਗਾ।
ਆ ਆਹ ਦੇਖੋ ਜੀ,
ਆਹ ਹਾਲ ਹੈ, ਆ ਸ਼ੋਰੂਮ ਕੰਡੀਸ਼ਨ ਜਮਾਂ ਹੀ ਆ।
ਨਵਾਂ ਕਢਾ ਕੇ ਬਾਈ ਦੇ ਗਏ ਸੀਗੇ।
ਹਾਂ,
ਤੇ ਇਲੈਕਟਰਾ ਦੇ ਆਪਾਂ ਮਡਗਾੜ ਕਹਿੰਦੇ ਇਹ, ਉਹ ਕਹਿੰਦੇ ਮੈਨੂੰ ਇਦਾਂ ਚਾਹੀਦਾ, ਪਿੱਛੇ ਵੀ ਮਡਗਾੜ ਇਲੈਕਟਰਾ ਚਾਹੀਦਾ ਆ, ਸੀਟ ਵੀ ਇਲੈਕਟਰਾ ਵਾਲਾ।
ਅੱਛਾ ਅੱਛਾ, ਹੂੰ
ਉਹ ਕਹਿੰਦੇ ਆਪਾਂ ਮੋਡੀਫਾਈ ਕਰਨਾ ਆ।
ਹੂੰ
ਮੈਂ ਕਿਹਾ ਜਿੱਦਾਂ ਦਾ ਕਹੋਗੇ ਹੋ ਜਾਊਗਾ।
ਹਾਂ,
ਉਹਨਾਂ ਨੇ ਪਸੰਦ ਆ, ਆਪਾਂ ਕੰਮ ਕਰਤਾ, ਹੈਂਡਲ ਬਾਰ ਵੀ, ਮੈਕ ਵੀਲ ਸੈੱਟ ਕਰਤਾ, ਓਕੇ ਰਿਪੋਰਟ ਕਰਤਾ ਆ।
ਮੈਂ ਸਾਰਾ ਸੈੱਟ ਕਰਤਾ। ਤੇ ਆਪਣੇ ਕੋਲੇ ਪੁਰਾਣੇ ਵੀ ਮਿਲ ਜਾਂਦੇ ਆ। ਇੱਕ ਬਾਈ ਜੀ ਹੁੰਦਾ ਵੀ ਉਹ ਹੱਥ ਨਾਲ ਹੀ ਸਟਾਰਟ ਕਰਨ ਵਾਲੇ ਕਿੱਕ ਰਲੀ ਕਰ ਦਿੰਦੇ ਆ।
ਪੁਰਾਣ ਹੱਥ ਨਾਲ ਹੋ ਜਾਂਦੇ ਆ, ਜਿਹੜਾ ਮਰਜ਼ੀ ਕਹੋ ਕਰ ਦਿੰਦੇ ਆ ਜੀ।
ਕਿਹੜਾ ਕਿਹੜਾ ਲੈ ਕਰੋ ਫਿਰ, ਕਿਹੜਾ ਕਰਕੇ ਦਿਖਾਉਨੇ ਹੋ?
ਲੋ ਜੀ, ਆ ਜਾਓ, ਉਧਰ ਦੇ ਹੀ ਸ਼ੁਰੂ ਹੋ ਜਾਂਦੇ ਆਪਾਂ ਜੀ।
ਇੱਧਰਲੇ ਵਿੱਚ ਜਿੱਧਰ ਆਪਣਾ ਲਓ, ਆਹ ਨਹੀਂ ਠੀਕ ਆ, ਇਧਰ ਇੱਥੋਂ ਕਰ ਲਓ, ਆ ਕਿਉਂਕਿ ਥਾਂ ਥੋੜਾ ਆਪਣੇ ਕੋਲੇ।
ਆ ਇੱਥੋਂ ਕਰ ਦਿੰਦੇ ਆ ਜੀ। ਹਾਂਜੀ,
ਤੇ ਆ ਸਕਦੇ ਹੋ ਸੇਵਾਵਾਂ। ਕਿੰਨੇ ਸਾਲ ਹੋ ਗਏ ਵੀਰੇ ਤੁਹਾਨੂੰ
ਮੈਨੂੰ ਉੱਨੀ ਸੌ ਚੁਰਾਨਵੇਂ ਦੇ ਮੈਂ ਕੰਮ ਕਰਦਾ ਜੀ, ਸਿਰਫ ਬੁਲਟ ਦੇ ਹੀ।
ਬੁਲਟ ਦੇ ਸਪੈ ਡਾਕਟਰ, ਮਾਹਰ ਡਾਕਟਰ ਜਿਹਨੂੰ ਕਹਿ ਦਿੰਦੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਹੋ ਗਏ ਤੀਹ ਸਾਲ ਹੀ ਹੋ ਗਏ ਬਾਈ।
ਇੱਕ ਤਾਂ ਡਾਕਟਰ ਕਹਿੰਦੇ ਮਰੇ ਬੰਦੇ ਨੂੰ ਜਿੰਦਾ ਨਹੀਂ ਕਰ ਸਕਦੇ ਆ, ਲੇਕਿਨ ਆਪਾਂ ਮਰੇ ਬੁਲਟ ਨੂੰ ਆਪਾਂ ਜਿੰਦਾ ਕਰ ਸਕਦੇ ਆ।
ਹਾਂ, ਇਹ ਆਹ ਭਰਾ ਕਰਕੇ ਦਿਖਾਓ ਫਿਰ ਸਟਾਰਟ।
ਲੋ ਜੀ,
ਲੈ ਇਹ ਵੀ ਚੱਲਦਾ।
ਚੱਲਦਾ ਜੀ।
ਆਹਾ
ਇਹ ਵੀ ਲੋ ਜੀ,
ਲੈ, ਇਹ ਵੀ ਹੱਥ ਮਾੜੇ ਜਿਹੇ ਨਾਲ ਹੀ।
ਆ ਲੋ,
ਲੈ ਲੈ, ਨਾਲੇ ਕਹਿੰਦੇ ਸੀ ਵੀ ਪੱਟਾਂ 'ਚ ਜਾਨ ਚਾਹੀਦੀ ਆ ਪਹਿਲੀਆਂ 'ਚ।
ਆ ਲੋ,
ਲੈ ਆ ਵੀ ਸਟਾਰਟ ਆਈ,
ਆ ਲੋ ਜੀ।
ਇਹ ਆ ਵੀ ਇਹ ਇਹ ਮਤਲਬ ਟਿਕਣੀ ਇਹ ਤੁਹਾਡੇ ਕੋਲੇ ਹੀ ਚੱਲੂ ਜਾਂ ਘਰੇ ਜਾ ਕੇ ਵੀ ਐਂ ਚੱਲੂ?
ਨਹੀਂ ਨਹੀਂ, ਘਰੇ ਵੀ ਲਾ ਲਓ ਤੁਸੀਂ।
ਨਹੀਂ ਆਏ ਹੁੰਦਾ ਨਾ ਕਈ ਵਾਰੀ ਮਕੈਨਿਕ ਕੋਲ ਤਾਂ ਸਾਰਾ ਸਹੀ ਹੋਈ ਹੋਈ ਜਾਂਦਾ।
ਨਹੀਂ ਨਹੀਂ ਨਹੀਂ, ਤੁਸੀਂ ਆਹ ਸੂਈ ਦਾ ਸੈਂਟਰ ਕਰਕੇ ਮਾਰੋਗੇ, ਭਾਵੇਂ ਹੱਥ ਨਾਲ ਤੁਸੀਂ ਕਰ ਸਕਦੇ ਸਟਾਰਟ।
ਅੱਛਾ, ਆ ਸੈਂਟਰ 'ਚ ਕਰਕੇ ਦੇ ਹਨਾ ਸਿਸਟਮ ਇਹਦਾ ਇੱਕ।
ਹਾਂਜੀ, ਭਾਵੇਂ ਤੁਹਾਡੇ ਕੋਲ ਵੀ ਕਰਾ ਦੇਵਾਂਗਾ ਹੱਥ ਨਾਲ, ਕੋਈ ਚੱਕਰ ਨਹੀਂ ਹੈ ਜੀ।
ਅੱਛਾ, ਤੇ ਆਪਣੇ ਕੋਲੇ ਵੀਰ ਜੀ ਹੁਣ ਬੰਦ ਕਰ ਦਈਏ, ਖੜਕਾ ਹੋ ਰਿਹਾ ਨਾ।
ਹਾਂਜੀ ਹਾਂਜੀ,
ਤੇ ਬੰਦ ਕਰ ਦਈਏ ਖੜਕਾ, ਔਰ ਗੱਲ ਨਹੀਂ ਸੁਣਨੀ ਆਪਣੀ ਸਹੀ ਤਰੀਕੇ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਹੈਗੀ ਆ ਬਾਈ, ਪੁਰਾਣੇ ਲੈਣੇ ਹੁਣ ਸ਼ੌਕੀਨ ਹੁੰਦੇ ਯਾਰ, ਪੁਰਾਣੇ ਤੁਹਾਨੂੰ ਮਿਲਟਰੀ ਟਾਈਪ ਚਾਹੀਦੇ ਆ, ਸੰਭਾਵਨਾ ਹੈ ਮਿਲਣ ਦੀ ਆਪਣੇ ਕੋਲੋਂ?
ਹਾਂਜੀ ਹਾਂਜੀ ਹਾਂ, ਆਪਣੇ ਕੋਲ ਲਾਟ ਆਉਂਦੇ ਜੀ, ਆਰਡਰ ਤੇ ਕਰਦੇ ਆਪਾਂ ਤਿਆਰ।
ਜੀ
ਡੇਢ ਮਹੀਨੇ ਦਾ ਵੇਟਿੰਗ ਲਈਦਾ ਆਪਾਂ ਤੇ ਉਹਨਾਂ ਨੂੰ ਤਿਆਰ ਕਰਕੇ ਦੇਈਦਾ ਆ।
ਜੀ
ਅੱਜ ਦਾ ਆਪਾਂ ਪੀਬੀ ਪੰਜ ਫਿਰੋਜ਼ਪੁਰ ਦੇਣਾ ਆ।
ਜੀ।
ਇਹ ਬਾਈ ਬਾਹਰ ਆ, ਆਰਡਰ ਦਿੱਤਾ ਆ, ਦੋ ਹਜ਼ਾਰ ਨੌ ਆ, ਆਰਮੀ ਵਾਲਾ ਬਾਈਕ ਆ, ਕੰਡਮ ਸੀਗਾ, ਉਹ ਵੀ ਤੁਹਾਨੂੰ ਦਿਖਾ ਦੇਵਾਂਗਾ ਨੈਕਸਟ ਵੀਡੀਓ 'ਚ।
ਹੂੰ ਹੂੰ
ਆਪਾਂ ਉਧਰ ਦੁਕਾਨ ਤੇ ਜਾਣਾ, ਉਹਨਾਂ ਨੂੰ ਦੇਣਾ ਇਹ।
ਜੀ ਜੀ। ਇੱਕ ਮੈਨੂੰ ਦੱਸੋ ਗੱਲ, ਜਿਵੇਂ ਮੰਨ ਕੇ ਚੱਲੋ ਵੀ ਕਿਸੇ ਕੋਲੇ ਮੋਟਰਸਾਈਕਲ ਨਹੀਂ ਹੁੰਦਾ, ਵੀ ਯਾਰ ਤੁਸੀਂ ਆਪੇ ਹੀ ਲੈ ਕੇ ਸਾਨੂੰ ਸੈੱਟ ਕਰਕੇ ਦੇ ਦਿਓ।
ਹਾਂਜੀ ਬਿਲਕੁਲ ਜੀ, ਕਿਸੇ ਕੋ ਨਹੀਂ ਹੈਗਾ, ਮੰਨ ਲਓ ਤੁਹਾਡੇ ਕੋਲ ਮੋਟਰਸਾਈਕਲ ਨਹੀਂ, ਤੁਸੀਂ ਤਿਆਰ ਕਰਾਉਣਾ ਚਾਹੁੰਦੇ ਆ, ਅਸੀਂ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਈ ਦਾ, ਤਿਆਰ ਕਰਕੇ ਵੀ ਦੇ ਦੇਣਾ ਜੀ। ਜੇ ਤੁਹਾਡੇ ਕੋਲ ਹੈਗਾ ਆ, ਉਹ ਵੀ ਆਪਾਂ ਤਿਆਰ ਕਰ ਦੇਵਾਂਗਾ।
ਹਾਂ, ਜੇ ਨਹੀਂ ਤਾਂ ਵੀ ਹੱਲ ਹੈਗਾ।
ਠੀਕ ਹੈ, ਹਾਂਜੀ, ਦੋਨੋਂ ਤਰ੍ਹਾਂ ਦੇ ਹੈਗੇ।
ਰੰਗ ਚੇਂਜ ਇੱਕ ਟਾਈਮ ਬਾਉਂਡ ਆ, ਮੰਨ ਕੇ ਜੋ ਮਕੈਨਿਕ ਕੀ ਕਰਦੇ ਆ ਵੀ ਫੜ ਲੈਂਦੇ ਆ ਮੋਟਰਸਾਈਕਲ, ਛੇ ਛੇ ਮਹੀਨੇ ਨਹੀਂ ਮੋੜਦੇ, ਵੀ ਟਾਈਮ ਬਾਉਂਡ ਹੋਵੇ ਨਾ ਵੀ ਇੰਨੇ ਸਮੇਂ 'ਚ ਭਾਈ ਤੂੰ ਲੈ ਜੀ ਆਦਾ ਮਹੀਨੇ ਨੂੰ।
ਹਾਂਜੀ, ਨਹੀਂ ਉਹ ਆਪਣਾ ਕੰਮ ਨਹੀਂ ਹੈਗਾ ਜੀ। ਟਾਈਮ ਆਪਾਂ ਡੇਢ ਤੇ ਦੋ ਮਹੀਨੇ ਆਪਾਂ ਲਈਦਾ ਟਾਈਮ, ਉਹਦੇ ਅੰਦਰ ਕਰਕੇ ਤਿਆਰ ਦੇ ਦਈਦਾ ਭਾਈ ਨੂੰ।
ਹਾਂ, ਤੇ ਜੇ
ਉਹ ਬੇਸ਼ੱਕ ਨਾ ਲੈ ਜਾਣ, ਕੋਈ ਚੱਕਰ ਨਹੀਂ ਆ, ਆਪਣੇ ਵਾਲੇ ਤਿਆਰ ਹੋਊਗਾ।
ਹਾਂ, ਪਰ ਆਪਣੇ ਲਈ ਉਹ ਤਿਆਰ ਹੋਊ।
ਆ ਮੋਟਰਸਾਈਕਲ ਹੁਣ ਭੇਜਣਾ ਆ, ਪੰਦਰਾਂ ਵੀਹ ਦਿਨ ਹੋ ਗਏ ਆ ਜੀ।
ਹਾਂ ਆ ਅੱਛਾ,
ਹੁਣ ਭਾਈ ਦਾ ਜਦੋਂ ਫੋਨ ਆਇਆ ਆਪਾਂ ਸ਼ਿਪ ਕਰ ਦੇਣਾ,
ਬਿਲਕੁਲ ਆਪਣੇ ਲਈ ਨਹੀਂ ਕਮੀ ਹੋਣੀ ਚਾਹੀਦੀ।
ਆਪਣੇ ਵਾਲੇ ਕਮੀ ਨਹੀਂ ਹੋਣਾ ਜੀ।
ਹੂੰ, ਸਹੀ ਉਹਨਾਂ ਨੇ।
ਇਹਦੇ ਵਿੱਚ ਜਿੱਦਾਂ ਮੋਟਰਸਾਈਕਲ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਤਿੰਨ ਚਾਰ ਮੋਟਰਸਾਈਕਲ ਵੇਚਣ ਵਾਲੇ ਆ, ਨਹੀਂ ਤੇ ਸਾਰੇ ਆਰਡਰ ਤੇ ਹੀ ਤਿਆਰ ਹੋਏ ਆ।
ਹਾਂ ਹਾਂ, ਇਹ ਸਾਰੇ ਆਰਡਰ ਦੀ ਉੱਥੋਂ ਤੱਕ ਗੋਪੀ ਵੀਰੇ ਮਗਰ ਤੱਕ ਦਿਖਾਉਂਦੇ ਜਾਓ।
ਹਾਂਜੀ, ਸਾਰੇ ਆਰਡਰ ਤੇ ਹੀ ਤਿਆਰ ਹੋਏ ਆ।
ਇੱਕ ਮੈਂ ਦੇਖਿਆ ਵੀ ਬੁਲਟ ਸਾਫ ਸੁਥਰੇ ਕੀਤੇ ਹੁਣ ਤਾਂ ਸੋਹਣੇ ਬਾਹਲੇ ਲੱਗਦੇ, ਤਾਂ ਮੁਕਾਬਲਾ ਕੋਈ ਨਹੀਂ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ,
ਇਹ ਸਾਰਾ ਹੀ ਨਿਰਾ ਪੂਰਾ ਲੋਹਾ ਹੀ ਲੋਹਾ ਹੈ ਨਾ, ਤਾਈਓ
ਲੋਹਾ ਹੀ ਆ ਜੀ। ਦੇਖੋ ਇਹਦੇ ਵਿੱਚ ਪਲਾਸਟਿਕ ਦੇ ਸਮਾਨ ਕੋਈ ਨਹੀਂ ਆ ਜੀ।
ਇਹ। ਹਾਂ
ਜਿਹੜੇ ਹੁਣ ਤੁਸੀਂ ਕੁਛ ਵੀ ਲੈ ਲਓ, ਹੁਣ ਨਵੇਂ ਦੀ ਗੱਲ ਕਰੀਏ ਤੇ ਇਹਨੇ ਵਿੱਚ ਤੁਹਾਨੂੰ ਖਾਸੀਅਤ ਮੈਂ ਦਿਖਾ ਦਿੰਦਾ ਥੋੜਾ।
ਹਾਂ ਜੀ, ਇਹ 'ਚ ਕੀ ਨਵੇਂ ਚ ਕੀ ਪਾਇਆ ਇਹਨਾਂ ਨੇ ਨਵੇਂ?
ਆਹ ਦੇਖੋ ਜੀ, ਆਹ ਪਲਾਸਟਿਕ ਦਾ ਕਰਤਾ ਆ, ਇਹ ਪੁਰਾਣੇ ਦੇ ਆ ਤੁਹਾਡੇ ਨਾਲ ਆ ਖੜਾ ਜੀ।
ਹਾਂ, ਪਲਾਸਟਿਕ ਲਾ,
ਇਹਦੇ ਦੇਖੋ ਦੋਨੇ ਲੋਹੇ ਦਾ ਹੋਊਗਾ, ਆਹ ਪਲਾਸਟਿਕ ਦੇ ਲਾਤਾ ਜੀ।
ਇਹ ਲੋਹੇ ਦਾ, ਆਹ ਚੀਜ਼ ਇਹਦੇ ਪਲਾਸਟਿਕ ਦੀ ਲਾ, ਹਾਂ ਪਲਾਸਟਿਕ ਦੀ ਲਾਤੀ ਤੇ ਮਹਿੰਗਾ ਕਰਤਾ ਹਾਲਾਂਕਿ।
ਇਹਨਾਂ ਨੂੰ ਵੀ ਪਲਾਸਟਿਕ ਹੁਣ ਲਾਉਣ ਲੱਗ ਪਈ ਕੰਪਨੀਆਂ, ਮਹਿੰਗਾ ਕਰਤਾ ਤੇ ਕਿੱਕ ਕੱਢਤੀ ਇਹਦੀ ਜੀ, ਕਿੱਕ ਦੇ ਬਗੈਰ ਕਰਤਾ।
ਹੂੰ, ਕਿੱਕ ਤੋਂ ਬਗੈਰ ਕਰਤਾ। ਇਦੋਂ ਬਿਨਾ ਆਪਣੇ ਕੋਲੇ ਪੁਰਾਣੇ ਵੀ ਹੈਗੇ, ਜਿਵੇਂ ਆ ਜਿਸ ਦੀ ਰੱਖੀ ਬੈਠੇ ਹੋ, ਇਹ ਕਿਵੇਂ ਸ਼ੌਂਕੀਆ ਤੌਰ ਤੇ ਖੜਾ?
ਹਾਂਜੀ, ਜੱਦੀ ਵੀ ਇਹ ਵੀ ਆਪਣਾ ਹੀ ਆ ਜੀ ਸ਼ੌਕੀਆ ਤੌਰ ਤੇ, ਤੇ ਇਹ ਆਪਣਾ ਸ਼ੌਕ ਸੀਗਾ ਜੀ।
ਹਾਂ, ਇਹ ਵੀ ਤਿਆਰ ਕਰ ਦਿੰਦੇ ਹੋ ਕਿ ਟਾਈਮ ਨਹੀਂ ਮਿਲਦਾ?
ਨਹੀਂ, ਤਿਆਰ ਕਰਨ ਨੂੰ ਕਰ ਦਈਦਾ, ਬੁਲਟ ਤੋਂ ਟਾਈਮ ਨਹੀਂ ਮਿਲਦਾ।
ਟਾਈਮ ਨਹੀਂ ਮਿਲਦਾ ਹੋਣਾ ਕਿਉਂਕਿ ਇਹਨਾਂ ਦਾ ਹੀ ਬਹੁਤ।
ਹਾਂ, ਨਹੀਂ ਬਹੁਤ ਬੰਦਿਆਂ ਦਾ ਆਉਂਦਾ ਫੋਨ, ਇੱਕ ਦੋ ਮੋਟਰਸਾਈਕਲ ਮੈਂ ਕੀਤੇ ਤਿਆਰ, ਪਰ ਟਾਈਮ ਨਹੀਂ ਸਾਡੇ ਤੋਂ ਮਿਲਦਾ ਜੀ।
ਹਾਂ, ਇੱਕ ਮੈਂ ਬੀ ਐਸ ਏ ਦੇਖਿਆ ਸੀ ਤੁਹਾਡੇ ਕੋਲੇ, ਉਹ ਇੰਗਲੈਂਡ ਮਾਡਲ ਹਨਾ, ਮਾਰੀਏ ਨਿਗਾਹ ਮਾੜੀ ਜੀ।
ਹਾਂਜੀ, ਉਹ ਵੀ ਹੈਗਾ ਜੀ, ਆ ਜਾਓ ਆ।
ਆਹ ਆਹ ਖੜਾ ਅੱਗੋਂ ਆਪ ਫਿਰ ਇੱਧਰ ਆ ਜਾਓ।
ਹਾਂਜੀ ਹਾਂਜੀ,
ਆ ਬੀ ਐਸ ਏ ਆ ਉੱਨੀ ਸੌ ਤਰਵੰਜਾ ਮਾਡਲ, ਇੰਗਲੈਂਡ ਦਾ ਬਣਿਆ ਹੋਇਆ, ਪੈਟਰੋਲ ਤੇ।
ਤਰਵੰਜਾ ਜੀ, ਇੰਗਲੈਂਡ ਦੀ। ਕੱਲੇ ਕੱਲੇ ਜੀ। ਇਹਦੇ ਵਿੱਚ ਦੋ ਚੀਜ਼ ਚੇਂਜ ਹੈ, ਇੱਕ ਮੀਟਰ ਆ, ਇੱਕ ਰਿਮ ਗਲ ਗਿਆ ਸੀਗਾ ਇਹਦਾ ਜੀ।
ਹਾਂ, ਅੱਛਾ,
ਬਾਕੀ ਓਰੀਜਨਲ ਮੋਟਰਸਾਈਕਲ ਆ, ਕੋਈ ਪੇਂਟ ਨਹੀਂ ਆ, ਕੋਈ ਕੁਛ ਨਹੀਂ ਆ ਜੀ।
ਹਾਂ, ਕਿ ਇਹ ਜੇ ਹੋਊਗਾ ਸਾਡਰ ਸੋਹਣਾ ਕੋਲੇ ਹਨਾ, ਅੰਗਰੇਜ਼ਾਂ ਅੰਗਰੂਜ਼ਾਂ ਕੋਲੇ।
ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਵੀ ਆਪਾਂ ਨੂੰ ਸ਼ੌਕ ਸੀਗਾ ਤੇ ਆਪਾਂ ਲੈ ਕੇ ਆਏ ਆਪ ਲਈ, ਕਿਸੇ ਤੋਂ ਹੈ ਨਹੀਂ ਇੱਥੇ ਆਪਣਾ, ਬਹੁਤ ਘੱਟ ਆ ਮੋਟਰਸਾਈਕਲ ਆਏ ਸੀਗੇ।
ਹੂੰ ਜੀ।
ਬੀ ਐਸ ਏ ਕਹਿੰਦੇ ਇਹਨੂੰ।
ਤੇ ਆਹ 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 ਕਿਹੜਾ ਹਾਂਡਾ, ਕਿਹੜਾ ਮਾਡਲ ਆ ਇਹ?
ਇਹ ਇਹ ਸੱਤਰ ਸੀਸੀ ਆ ਜੀ।
ਸੱਤਰ ਸੀਸੀ। ਇਹ ਨਮੂਨਾ ਜਿਹਾ ਵੱਖਰਾ ਮੈਨੂੰ ਜਾਪਿਆ, ਇਹ ਕੀ ਗੱਲ ਹੈ ਇਹ ਚ?
ਇਹ ਇਹ ਜੀ ਜ਼ਿਆਦਾ ਆਪਣਾ ਨਾ ਪਾਕਿਸਤਾਨ ਵਾਲੇ ਚੱਲਦੇ ਆ ਹੋਂਡੇ ਟਾਈਪ ਜੀ ਇਹ।
ਅੱਛਾ, ਪਾਕਿਸਤਾਨ ਚ ਵਾਲਿਆਂ ਕੋਲੇ ਇਹ ਹੈ ਨਿੱਕਾ ਜਿਹਾ ਹੀ ਆ
ਹਾਂਜੀ ਹਾਂਜੀ, ਆਪਣਾ ਇੰਡੀਆ 'ਚ ਆਏ ਸੀਗੇ, ਥੋੜੇ ਪੀਸ ਆਏ ਸੀਗੇ।
ਇਹ ਸੱਸੀ। ਅੱਛਾ, ਹਾਂਡਾ ਚ ਆਇਆ ਹੈ, ਨਿੱਕਾ ਜਿਹਾ ਨਿਆਣਾ ਜਿਹਾ ਹੀ ਆ ਬਾਈ ਇਹ ਹੈ।
ਹਾਂਜੀ, ਬਹੁਤ ਜੀ ਬਹੁਤ ਜੀ। ਹਾਂਜੀ, ਲੋਕੀ ਬਹੁਤ ਦੇਖ ਕੇ ਜਾਂਦੇ ਜੀ, ਲਾਈਕ ਕਰਦੇ ਇਹਨੂੰ ਬਹੁਤ।
ਲੈ ਅਰੇ ਨਿੱਕਾ ਜਿਹਾ ਹੀ ਆ। ਕਿਹੜਾ ਮਾਡਲ ਆ ਵੀਰੇ ਇਹ?
ਇਹ ਹੈਗਾ ਆ ਚੁਰਾਸੀ ਜੀ।
ਚੁਰਾਸੀ ਮਾਡਲ, ਪੁਰਾਣਾ ਮੋਟਰਸਾਈਕਲ ਆ ਯਾਰ, ਪਰ ਯੂਨੀਕ ਆ, ਲਾਈਟਿੰਗ ਲੂਟਿੰਗ ਨਹੀਂ ਕੀ ਜੀ, ਸੋਹਣਾ ਲੱਗਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ। ਹਾਂਜੀ ਹਾਂਜੀ ਹਾਂਜੀ। ਇਹਦਾ ਕਲੱਚ ਪਲੇਟਾਂ ਸੜੀਆਂ, ਉਹ ਮੰਗਾਇਆ ਆ, ਇੱਥੇ ਮਿਲਿਆ ਨਹੀਂ ਆ, ਦਿੱਲੀ ਤੋਂ ਮੰਗਾਇਆ, ਹੁਣ ਆ ਜਾਣਾ ਆ।
ਅੱਛਾ,
ਕਲੱਚ ਥੋੜਾ ਜਿਹਾ ਸਲਿੱਪ ਕਰਦਾ ਇਹ ਆ।
ਹੂੰ, ਸਮਾਨ ਫਿਰ ਇਹਦਾ ਔਖਾ ਮਿਲਦਾ, ਦਿੱਲੀੋਂ ਮਿਲ ਜਾਂਦਾ ਉਹ ਕਬਾੜ ਬਾਜ਼ਾਰ ਚੋਂ ਨਾ, ਉੱਥੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਆ ਮਿਲ ਜਾਂਦੇ ਆ। ਹਾਂਜੀ,
ਤੇ ਆਹ ਦੇਖ ਸਕਦੇ ਹੋ ਬਹੁਤ ਸਾਰੀ ਵੈਰਾਈਟੀ ਪਈ ਆ ਦੂਰ ਤੱਕ ਤੁਹਾਨੂੰ।
ਜਿੱਦਾਂ ਦਾ ਤੁਹਾਡੀ ਚੁਆਇਸ ਹੋਊਗਾ ਉਦਾਂ ਦਾ ਮੋਟਰਸਾਈਕਲ ਬਣਾ ਕੇ ਦੇ ਦੇਵਾਂਗਾ ਆਪਾਂ।
ਬਸ ਬਸ, ਇਹ ਵੱਡੀ ਗੱਲ ਆ, ਤੀਹ ਸਾਲ ਦਾ ਤਜਰਬਾ ਬਹੁਤ ਹੋ ਜਾਂਦਾ ਬਾਈ, ਹੈਨਾ?
ਹਾਂਜੀ, ਬਿਲਕੁਲ ਜੀ।
ਤੇ ਜਦੋਂ ਦੇ ਬੰਦੇ ਵਿਆਹੇ ਗਏ ਜਾਂ ਜਵਾਕ ਵਾਲੇ ਵੀ ਹੋ ਗਏ ਜਦੋਂ ਤੱਕ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਦੇਖੀ ਚੱਲੇ ਦੂਜੇ ਮੋਟਰਸਾਈਕਲ ਉਧਰਲੇ ਪਾਸੇ, ਆਜੋ ਉਧਰ ਚੱਲਦੇ ਆਂ, ਆਜੋ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਹ ਮੋਟਰਸਾਈਕਲ ਜਿਹੜੇ ਪਏ ਆ ਨਾ ਪੰਜਾਹ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਪੁਰਾਣੇ ਵਾਲੇ ਆ। ਸਜਾਵਲ ਸਿੰਘ ਆਪਣੇ ਨਾਲ ਵੀਰਾ, ਵੀਰੇ ਗੱਲ ਹੈਗੀ ਏ ਆ, ਇੱਥੋਂ ਖਜ਼ਾਨਾ ਲੱਭਿਆ ਕਿੱਥੋਂ ਤੁਸੀਂ ਆਹ ਹੈ?
ਇਹ ਬਈ ਆਰਮੀ ਵਾਲੇ ਲੋਟ ਤੇ ਆਉਂਦੇ ਬਹੁਤ ਪੁਰਾਣੇ ਪੁਰਾਣੇ ਮੋਟਰਸਾਈਕਲ।
ਹਾਂ ਸਾਰੇ ਪਏ ਆ ਰਹੇ ਗੋਪੀ ਵੀਰੇ ਸਹੀ। ਅੱਛਾ,
ਠੀਕ ਹੈ, ਇਹ ਤੁਸੀਂ ਹੱਥ ਰੱਖਿਆ ਜਿਹੜਾ, ਇਹ ਹੈਗਾ ਉੱਨੀ ਸੌ ਚੁਹੱਤਰ ਆ ਜੀ, ਮੇਡ ਇਨ ਇੰਗਲੈਂਡ, ਗੋਰਿਆਂ ਦੇ ਜ਼ਮਾਨੇ ਦੇ ਜੀ।
ਆਹਾ ਉੱਨੀ ਸੌ ਚੁਹੱਤਰ। ਹੂੰ,
ਕੱਲੇ ਕੱਲੇ ਪਾਰਟਸ ਤੇ ਵੀ ਲਿਖਿਆ ਹੁੰਦਾ ਇੰਗਲੈਂਡ।
ਅੱਛਾ,
ਹਾਂਜੀ, ਉਹ ਵੀ ਤੁਹਾਨੂੰ ਰੰਗ ਚੜਿਆ ਦਿਖਾ ਸਕਦੇ ਹਾਂ ਆਪਾਂ। ਅੱਗੇ ਹੈਡਲਾਈਟ ਦੇ ਭਾਈ।
ਬਿਲਕੁਲ ਬਿਲਕੁਲ, ਆ ਗਲ ਚੁੱਕਿਆ ਬਿਲਕੁਲ।
ਹਾਂਜੀ, ਬਾਹਰ ਹੁਣ ਵੀਹ ਕਰਕੇ ਤੁਸੀਂ ਕਬਾੜ ਦੇਖ ਰਹੇ ਨਾ ਜੀ, ਇਹ ਇਹ ਕਬਾੜ ਨਹੀਂ ਹੈਗਾ, ਸਾਡੇ ਲਈ ਸੋਨੇ ਆ ਜੀ।
ਹੂੰ, ਸੋਨਾ। ਗੋਪੀ ਵੀਰੇ ਪਰਲੇ ਪਾਸੇ ਨੂੰ ਹੋ ਕੇ ਦਿਖਾਉਂਦਾ।
ਠੀਕ ਹੈ, ਦੂਸਰਾ ਨੰਬਰ ਆ ਹੈ ਜੀ ਉੱਨੀ ਸੌ ਛਿਹੱਤਰ ਆ ਜੀ।
ਹਾਂ ਆ ਗੋਪੀ ਇੱਧਰ ਦਿਖਾ ਦਿਓ, ਆਹ ਆ ਦਿਖਾ ਦਿਓ।
ਠੀਕ ਹੈ ਜੀ, ਤੀਸਰਾ ਆ ਹੈ ਜੀ ਉੱਨੀ ਸੌ ਅੱਸੀ ਹੈ ਜੀ।
ਅੱਛਾ, ਇਹ ਉੱਨੀ ਸੌ ਛਿਹੱਤਰ ਆ ਹਨਾ, ਤੇ ਆਹ ਇਹ ਉੱਨੀ ਸੌ ਅੱਸੀ ਆ।
ਹਾਂਜੀ, ਇਹ ਉੱਨੀ ਸੌ ਅੱਸੀ ਹੈ ਜੀ। ਠੀਕ ਹੈ ਜੀ, ਜਿਸ ਤਰੀਕੇ ਨਾਲ ਆਪਾਂ ਆਹ ਦੇਖ ਰਹੇ ਹਾਂ ਬਾਈਕ, ਤੁਹਾਡੇ ਮਤਲਬ ਨਿਗਾਹ 'ਚ ਤਾਂ ਤੁਸੀਂ ਕਹੋਗੇ ਜੀ ਇਹ ਕਬਾੜ ਆ ਜੀ।
ਹਾਂ ਹਾਂ, ਪਰ ਇਹ ਲੱਖੀ ਨਾ ਹਜ਼ਾਰੀ ਵਾਲੀ ਗੱਲ ਆ।
ਠੀਕ ਹੈ, ਤੇ ਇਹ ਕਬਾੜ ਆ, ਸਾਡੇ ਲਈ ਸੋਨੇ ਆ ਜੀ।
ਹੂੰ
ਇਹ ਸ਼ੋਰੂਮ ਕੰਡੀਸ਼ਨ ਬਣ ਜਾਂਦੇ ਮੋਟਰਸਾਈਕਲ।
ਜੀ।
ਤੁਸੀਂ ਦੂਸਰੀ ਦੁਕਾਨ ਤੇ ਦੇਖ ਸਕਦੇ ਆ ਬਾਈਕ, ਇਹੀ ਚੀਜ਼ ਆਪਾਂ ਤਿਆਰ ਕੀਤੇ ਆ, ਉਹ ਵੀ ਤੁਹਾਨੂੰ ਵੀਡੀਓ ਤੁਹਾਨੂੰ ਦਿਖਾਉਂਦੇ।
ਹੂੰ ਹੂੰ, ਉਹ ਤੁਸੀਂ ਜਿਹੜੇ ਆਪਣਾ ਉੱਥੇ ਦੁਕਾਨ ਤੇ ਆ।
ਹਾਂਜੀ, ਦੁਕਾਨ ਤੇ।
ਤੇ ਇਸ ਵਕਤ ਅਸੀਂ ਹੈ ਕਿੱਥੇ? ਗੁਰਾਇਆਂ ਦੇ ਵਿੱਚ ਆ।
ਇਹ
ਇੱਧਰ ਫਗਵਾੜਾ ਤੇ ਇੱਧਰ ਫਿਲੌਰ ਹਨਾ,
ਇਹ ਆਪਾਂ ਵਿਚਕਾਰ ਪੈ ਜਾਂਦਾ ਫਗਵਾੜਾ ਤੇ ਫਿਲੌਰ ਸੈਂਟਰ 'ਚ ਪੈ ਜਾਂਦਾ, ਜ਼ਿਲ੍ਹਾ ਜਲੰਧਰ ਸਾਡੇ ਪੈਂਦਾ ਜੀ, ਤੇ ਗੁਰਾਇਆ ਸ਼ਹਿਰ ਆ ਸਾਡਾ, ਤੇ ਮੇਨ ਹਾਈਵੇ 'ਚ ਲਿੰਕ ਰੋਡ ਤੇ ਆ ਜੀ।
ਉਹਦੇ ਵਿੱਚ ਸੰਨ ਚ ਗੁਰਾਇਆਂ ਜੀ। ਹੂੰ, ਚੰਨੀ ਦਾ ਹਲਕਾ ਕਹਿ ਦਈਏ ਹੁਣ ਤਾਂ, ਹੁਣ ਤੁਹਾਡੇ ਚੰਨੀ ਦਾ, ਉਹ ਚੰਨੀ ਦੇ ਹਲਕੇ ਤੋਂ ਆ ਗਏ।
ਹਾਂਜੀ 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 ਹਾਂਜੀ, ਚੰਨੀ ਸਾਹਿਬ ਦੇ ਹਲਕਾ ਹੈ ਜੀ। ਹਾਂਜੀ,
ਬਹੁਤ ਵੈਰਾਈਟੀ ਪਈ ਆ ਤੁਹਾਡੇ ਕੋਲੇ। ਕੋਈ ਫਿਰ ਇੱਧਰਲੇ ਪਾਸੇ ਦਿਖਾਇਓ, ਉਹ ਕਿਹੜਾ
ਸਾਡੇ ਤੋਂ ਆਰਡਰ ਤੇ ਹੁੰਦੇ ਆ ਜ਼ਿਆਦਾ ਦੇ, ਤੁਸੀਂ ਦਿਖਾ ਸਕਦੇ ਆ ਸਾਰੇ ਮੋਟਰਸਾਈਕਲ ਆਰਮੀ ਵਾਲੇ ਪਏ ਆਪਣੇ ਕੋਲ।
ਆ ਦਿਖਾਇਓ, ਇੱਧਰਲੇ ਪਾਸੇ ਆ ਜਾਓ। ਉਹ ਆ ਰਿਹਾ ਜੀ ਸਹੀ ਆ ਜਾਊਗਾ, ਦੇਖਿਓ ਮਾੜੀ ਕੋਸ਼ਿਸ਼ ਕਰਿਓ।
ਜੇ ਆ ਸਕਦਾ ਤਾਂ ਪੁਰਾਣੇ, ਕਿਉਂਕਿ ਆਹ ਦੇਖੋ ਵੀ ਬਹੁਤ ਕਮਾਲ ਦੀ ਵੈਰਾਈਟੀ ਇਹਨਾਂ ਕੋਲੇ ਪਈ ਆ, ਬਹੁਤ ਯੂਨੀਕ, ਬੰਦਾ ਆਪਦੀ ਮਰਜ਼ੀ ਨਾਲ ਚੁਆਇਸ ਕਰ ਸਕਦਾ ਇਹਨਾਂ ਚੋਂ।
ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਟਾਈਮ ਨਹੀਂ ਆ। ਆ ਰਾਜਦੂਤ ਵੀ ਬਾਈ ਕੋਈ ਖਲੋ ਗਿਆ ਆ, ਇਹ ਵੀ ਤਿਆਰ ਕਰਨਾ ਆ, ਇਹਨੂੰ ਵੀ ਦੇਖਦੇ ਆ ਟਾਈਮ ਕੱਢ ਕੇ ਜੀ।
ਅੱਛਾ, ਹਾਂ, ਬੰਦੇ ਇਕੱਲੇ ਹੋ ਤੁਸੀਂ ਨਾ, ਟੀਮ ਹੈਗੀ ਵੈਸੇ ਤੁਹਾਡੀ, ਪਰ ਹੈੱਡ ਤਾਂ ਫਿਰ ਇੱਕ ਹੀ ਹੁੰਦਾ ਨਾ।
ਹਾਂਜੀ ਹਾਂਜੀ, ਟੀਮ ਹੈਗੀ ਆ ਸਾਡੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਬਹੁਤ ਜ਼ਿਆਦਾ ਵੈਰਾਈਟੀ ਆ ਤੁਹਾਡੇ ਕੋਲੇ ਪਈ ਭਾਈ।
ਤੇ ਇਹ ਚੀਜ਼ਾਂ ਆ।
ਆਹ ਦੇਖੋ ਆਹ ਇੱਧਰ ਆਹ
ਨਿਊ ਮਾਡਲ ਦੇ ਵੀ ਹੁੰਦੇ ਸਾਡੇ ਕੋਲ, ਜੇ ਕਿਸੇ ਵੀਰ ਨੂੰ ਨਿਊ ਮਾਡਲ, ਅਗਰ ਪੁਰਾਣੇ ਨਹੀਂ ਕਿਸੇ ਨੂੰ ਚਲਾਉਣਾ ਆਉਂਦਾ ਆ, ਨਿਊ ਮਾਡਲ ਸਾਡੇ ਤੋਂ ਵੀ ਤਿਆਰ ਕਰਾ ਸਕਦੇ ਪਟਾਈ ਵੀ, ਜਿੱਦਾਂ ਮੋਟਰਸਾਈਕਲ ਬਾਰਾਂ, ਤੇਰਾਂ, ਚੌਦਾਂ ਸਿੱਧੇ ਗੇਅਰਾਂ ਵਾਲੇ, ਤੇ ਉਹ ਵੀ ਮਿਲ ਜਾਣਗੇ ਆਪਣੇ ਕੋਲ,
ਹਾਂ ਹਾਂ, ਮੈਂ ਪੁਰਾਣੇ ਤੋਂ ਪੁਰਾਣਾ, ਅੱਸੀ ਸਾਲ ਪੁਰਾਣੇ ਤੋਂ ਲੈ ਕੇ ਜਮਾਂ ਨਵੇਂ ਤਾਜ਼ੇ ਤੱਕ ਵਾਲੇ
ਮਿਲ ਜਾਣੇ ਜੀ। ਬਟ ਕੀ ਹੈ, ਦੋ ਹਜ਼ਾਰ ਤੇ ਲੈ ਕੇ ਦੋ ਹਜ਼ਾਰ ਨੌ ਤੱਕ ਆਰਸੀਆਂ ਪਾਸ ਮਿਲ ਜਾਂਦੀਆਂ, ਜ਼ਿਆਦਾ ਪੁਰਾਣੇ ਆਰਸੀਆਂ ਨਹੀਂ ਪਾਸ ਮਿਲਦੀਆਂ।
ਜੀ।
ਕਈ ਡਿਮਾਂਡ ਕਰਦੇ ਆ, ਫਿਰ ਆਰਸੀਆਂ ਕਰਕੇ ਕੰਮ ਰਹਿ ਜਾਂਦੇ ਆ ਜੀ।
ਜੀ ਹੂੰ ਬਿਲਕੁਲ, ਟੈਕਨੀਕਲੀ ਤਾਂ ਫਿਰ ਪਤਾ ਹੀ ਆ ਵੀ ਅੱਸੀ ਸਾਲ ਪੁਰਾਣੇ ਦੀ ਹੁਣ ਕਿੱਥੋਂ ਕੀ ਮਿਲ ਜੂ।
ਠੀਕ ਹੈ, ਤੇ ਇਹ ਚੀਜ਼ਾਂ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਇਹ ਚੀਜ਼ਾਂ ਆ। ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ। ਅਗਰ ਕਿਸੇ ਵੀਰ ਨੂੰ ਚਾਹੀਦਾ ਤਾਂ ਉਹ ਵੀ ਪ੍ਰੋਵਾਈਡ ਕਰਵਾਈਦਾ ਆਪਾਂ, ਜੇ ਅਗਰ ਕਿਸੇ।
ਬਿਲਕੁਲ, ਉਹ ਸਾਰਾ ਮਿਲ ਸਕਦਾ ਤੇ ਸੇਵਾਵਾਂ ਲੈ ਸਕਦੇ ਹੋ।
ਹਾਂਜੀ
ਵੀਰੇ ਦਾ ਨੰਬਰ ਪਾ ਦਿਆਂਗੇ, ਸਜਾਵਲ ਸਿੰਘ, ਗੁਰਾਇਆਂ ਦੇ ਵਿੱਚ, ਜ਼ਿਲ੍ਹਾ ਜਲੰਧਰ।
ਹਾਂਜੀ
ਇੱਧਰ ਫਗਵਾੜਾ ਤੇ ਇੱਧਰ ਫਿਲੌਰ, ਲੁਧਿਆਣੇ ਤੋਂ ਨਾਲ ਹੀ ਆ ਗਏ, ਕੋਈ ਦੂਰ ਥੋੜ੍ਹੋਂ ਆ ਆਪਾਂ।
ਹਾਂਜੀ, ਬਿਲਕੁਲ ਬਿਲਕੁਲ। ਤੀਹ ਕਿਲੋਮੀਟਰ ਜਲੰਧਰ ਪੈਂਦਾ, ਤੀਹ ਕਿਲੋ ਲੁਧਿਆਣਾ ਪੈਂਦਾ ਜੀ।
ਮਾਂ ਤੇ ਦੋਨਾਂ ਵਿਚਕਾਰ ਤੁਸੀਂ ਆ ਕੇ ਸੇਵਾਵਾਂ ਲੈ ਸਕਦੇ ਹੋ।
ਹਾਂਜੀ, ਤੀਹ ਕਿਲੋਮੀਟਰ ਦੇ।
Thank ਧੰਨ ਧੰਨਵਾਦ ਭਰਾ, ਤੁਸੀਂ ਸਮਾਂ ਦਿੱਤਾ।
Thank you.
ਤਾਂ ਬਹੁਤ ਸਾਰੀ ਵੈਰਾਈਟੀ ਪਈ ਆ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।